ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਆਪਣੇ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਦੇ ਵਿੱਚੋਂ ਤੁਹਾਨੂੰ ਤਿੰਨ ਝੋਟੀਆਂ ਵਿਖਾਵਾਂਗੇ, ਤਕਰੀਬਨ ਹੀ ਮਹਾਰਾਜ ਦੀ ਕਿਰਪਾ ਨਾਲ ਦੰਦਾਂ ਦੇ ਵਿੱਚ। ਸਾਹਮਣੇ ਚੱਲਦੀ ਸਕਰੀਨ ਤੇ ਕੱਟੀ ਦੋ ਦੰਦ ਆ ਸੱਜਣੋ, ਤੁਸੀਂ ਆਪਣੇ ਦੰਦ ਪੱਟ ਕੇ ਲੈ ਜਿਓ। ਜਿੰਨਾ ਦੁੱਧ ਦੱਸਿਆ ਜਾਊਗਾ ਓਨਾ ਤੁਸੀਂ ਬੇਸ਼ੱਕ ਆਪਣਾ ਤਸੱਲੀ ਕਰਿਓ, ਲੀਟਰ ਲੈ ਆਇਓ, ਜਿਵੇਂ ਵੀ ਤੁਹਾਡੇ ਮਨ ਨੂੰ ਸਕੂਨ ਆਇਆ ਮਿਣ ਕੇ ਦੁੱਧ ਲੈ ਕੇ ਜਾਇਓ। ਤਾਜ਼ੀਆਂ ਸੂਈਆਂ ਵਾ, ਇਹ ਵੀ ਵੱਡੀ ਗੱਲ ਆ ਕਿ ਬਿਲਕੁਲ ਤਾਜ਼ੀਆਂ ਸੂਈਆਂ ਝੋਟੀਆਂ। ਹਰਿਆਣੇ ਦੀ ਦੱਸੀ ਆ ਇਹਦੇ ਮਾਲਕਾਂ ਨੇ। ਹੁਣ ਆਪ ਤਾਂ ਹਰਿਆਣੇ ਨਹੀਂ ਗਏ ਵੀਰ ਹਰੀ, ਤੇ ਪਰ ਜਿਹੜੇ ਇਹਦੇ ਮਾਲਕ ਸੀਗੇ ਸੱਜਣੋ, ਉਹਨਾਂ ਨੇ ਦੱਸਿਆ ਵੀ ਇਹ ਹਰਿਆਣੇ ਵਾਲੀ ਮੱਝ ਦੇ ਮਗਰ ਉਧਰੋਂ ਉਦੋਂ ਕੱਟੀ ਆਈ ਸੀ ਤੇ ਅੱਜ ਇਹ ਝੋਟੀ ਬਣ ਕੇ ਕਰਮਾਂ ਵਾਲੀ ਪਹਿਲਾ ਸੂਆ ਦੋ ਦੰਦ ਕੱਟੀ ਸੂਈ ਆ ਸੱਜਣੋ। ਬਹੁਤ ਸੋਹਣਾ ਕੱਦ ਕਾਠ ਆ, ਬੜਾ ਚੰਗਾ ਪਿੱਠ ਪੁੜਾ, ਤਾਜੀ ਸੂਈ ਬੜੇ ਸਟਾਰਟ ਚੰਗੇ ਦੁੱਧ ਤੋਂ ਹੋ ਗਈ। ਤੇ ਆਹ ਬਿਲਕੁਲ ਹੀ ਗਿੱਲੀ ਸੂਈ ਹਜੇ 2 ਤੋਂ 4 ਦਿਨਾਂ ਦੇ ਵਿੱਚ ਵਿੱਚ ਗਿੱਲੇ ਬੱਚੇ ਤੇ ਹੀ। ਵੇਖਿਓ ਕੱਦ ਕਾਠ ਕੱਟੀ ਦਾ, ਕੋਈ ਵੀ ਊੜਾ ਬੰਨਾ ਨਹੀਂ, ਬੜੇ ਚੰਗੇ ਦੁੱਧ ਤੋਂ ਸਟਾਰਟ ਹੋਈ ਆ। ਬੌਲਾ ਲਾ ਲਿਓ, ਦੁੱਧ ਲਾ ਲਿਓ ਕਰਮਾਂ ਵਾਲੀ ਨੂੰ। ਪਿੱਠ ਪੁੜੇ ਦੀਆਂ ਤੇ ਕੱਦ ਕਾਠ ਦੀਆਂ ਤਾਂ ਕਹਿੰਦੀ ਮੈਨੂੰ ਦੁਨੀਆ ਤੋਂ ਨਿਆਰਾ ਲੱਗਾ। ਤੇ ਆਹ ਆ ਗਈ ਸੱਜਣੋ, ਇੱਕ ਸਿੰਗ ਮੀਣਾ ਤੇ ਇੱਕ ਸਿੰਗ ਤਾਂਹ ਨੂੰ। ਇਹਦੀ ਵੀ ਤੁਹਾਨੂੰ ਤੋਰ ਤਾਰ ਕੇ ਤਸੱਲੀ ਕਰਾਵਾਂਗੇ। ਲੇਵੇ ਭਾਂਡੇ ਦੀ ਇਹ ਵੀ ਸਾਫ ਸੁਥਰੀ, ਇਹ ਮੂੰਹੋਂ ਨੀਲੀ ਚ ਆ ਗਈ ਆ ਭਾਊ ਕਹਿੰਦਾ, ਤੇ ਥੋੜਾ ਜਿਹਾ ਨੀਲੀ ਨਹੀਂ ਕਹਿੰਦਾ, ਹੈ ਹੀ ਨੀਲੀ ਆ ਕਹਿੰਦਾ, ਥੋੜੀ ਨਹੀਂ ਬਾਈ, ਚੈੱਕ ਕਰ ਕਹਿੰਦਾ, ਫੇਰ ਗੱਲ ਕਰੀਂ ਸਾਡੇ ਨਾਲ।
ਇਹ ਨੀਲੀ ਚ ਆ। ਨੀਲੀ ਆ ਥੋੜੀ।
ਵਾਕਿਆ ਹੀ। ਆਜੋ ਡਿਟੇਲ ਲਈਏ ਆਪਾਂ, ਇਹਦੇ ਤੋਂ ਹੀ ਸ਼ੁਰੂ ਕਰ ਲਾਂਗੇ ਆਪਾਂ ਨੀਲੀ ਤੋਂ ਹੀ। ਉਦੋਂ ਬਾਅਦ ਤੁਹਾਨੂੰ ਲਾਸਟ ਤੇ ਜਿਹੜੀ ਹਰਿਆਣੇ ਵਾਲੀ ਕੱਟੀ ਉਹ ਵਿਖਾਉਣੇ। ਜੁੜਿਓ ਐਂਡ ਤੱਕ, ਜਿਹੜਾ ਪਸ਼ੂ ਪਸੰਦ ਆ ਜਾਂਦਾ ਤਸੱਲੀ ਕਰਨਾ ਤੁਹਾਡਾ ਹੱਕ ਆ ਸੱਜਣੋ, ਕਿਉਂਕਿ ਤੁਸੀਂ ਆਪਣੀ ਹਰ ਵੀਡੀਓ 'ਚ ਰਿਕੁਐਸਟ ਬੇਨਤੀ ਪੈਸੇ ਖਰਚ ਕਰਨੇ ਆ। ਆਜੋ ਬਾਹਲਾ ਸਮਾਂ ਨਾ ਲੈਂਦੇ ਹੋਏ ਵਿਖਾਈਏ ਤੁਹਾਨੂੰ ਟੌਪ ਦੇ ਨਗੀਨੇ, ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ, ਭਾਊ ਗਿੰਦੇ ਦੇ ਘਰੇ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਹੋਰ ਸੁਣਾ?
ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਕੇ।
ਹੋ ਗਿਆ ਝੋਨਾ ਝਾਨਾ ਲਾ ਕੇ ਰੈਡੀ ਤੇ ਹੁਣ ਪਸ਼ੂ ਲਿਆਇਆ ਕਰਨੇ ਆ?
ਹੁਣ ਵਿਹਲੇ ਝੋਨੇ ਤੋਂ ਆਪਾਂ।
ਹਨਾ?
ਹਾਂ।
ਹੁਣ ਰੱਬ ਪਾਣੀ ਲਾਈ ਜਾਂਦਾ ਆਪ ਹੀ।
ਪਾਣੀ ਲਾਈ ਜਾਂਦਾ, ਹੁਣ ਝੋਨੇ ਦਾ ਜਮਾਂ ਹੀ ਨਿਬੜ ਗਿਆ ਕੰਮ।
ਹਨਾ? ਆਉਂਦੇ ਖੇਡਦੇ ਤਾਂ ਨੂੰ।
ਹਾਂ ਹਾਂ।
ਖੁਸ਼ ਆ ਜ਼ਿਮੀਂਦਾਰ?
ਐਤਕੀਂ ਝੋਨਾ ਬਹੁਤ ਵਧੀਆ ਲੋਕਾਂ ਦਾ।
ਹਨਾ, ਜੇ ਜੋ ਮਰਜ਼ੀ ਕਹੀ ਜਾਵੇ ਕੋਈ।
ਐਤਕੀਂ ਤਾਂ
ਬਾਹਲੀਆਂ ਟੱਕਰਾਂ ਵੀ ਨਹੀਂ ਵੱਜੀਆਂ ਤੇ ਝੋਨੇ ਵੀ ਬਣ ਗਏ।
ਹਾਂ, ਝੋਨੇ ਪੂਰੇ ਟੌਪ ਦੇ ਐਤਕੀਂ ਲੋਕਾਂ ਦੇ।
ਹਨਾ?
ਮਾੜਿਆਂ ਥਾਵਾਂ ਤੇ ਵੀ ਚੰਗੇ ਆ।
ਚੰਗੇ ਆ। ਤੇ ਐਡਰੈਸ ਦੱਸ ਦੇ ਮਾੜਾ ਜਿਹਾ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ, ਤੇ ਦੂਜਾ ਨੰਬਰ ਹੈ, ਮੋਬਾਈਲ ਨੰਬਰ ਹੈਗਾ 9463342633। ਇੱਕ ਨੰਬਰ ਹੈ 7681932010।
ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੇ।
ਹਾਂ।
ਤੇ ਇਹ ਕੰਸਟਰੋਲ ਪੈਲਸ ਆ, ਕੀ ਇਹਦਾ ਨਾਂ?
ਕੈਸਟਲ
ਕੈਸਟਲ ਪੈਲਸ।
ਮੈਨੂੰ ਤਾਂ ਸੱਜਣੋਂ ਨਾਂ ਜਿਹਾ ਵੀ ਨਹੀਂ ਲੈਣਾ ਆਉਂਦਾ ਇਹਦਾ।
ਉਹ ਮੈਨੂੰ ਵੀ ਨਹੀਂ ਆਉਂਦਾ ਹੁੰਦਾ, ਹੁਣੀ ਮੂੰਹ ਤੇ ਚੜਿਆ, ਕੈਸਟਲ ਪੈਲਸ ਆ।
ਅੱਛਾ, ਇਹਦਾ ਨਾਂ ਹੀ ਬੜਾ ਚੰਦਰਾ ਰੱਖੀ ਬੈਠੇ।
ਤਲਵੰਡੀ ਰੋਡ ਦੇ ਉੱਤੇ ਆ, ਮੁੱਦਕੀ ਤੋਂ।
ਹਾਂ, ਠੀਕ ਆ। 9463342633, 7681932010, ਇਹ ਤੇ ਕਰੇ ਸੰਪਰਕ ਕੋਈ।
76 8। ਹਾਂ,
ਓਕੇ। ਝੋਟੀਆਂ ਦੰਦਾਂ 'ਚ ਹੀ ਆ ਨਾ?
ਆ ਦੋਂਦੀ ਆ ਹਨਾ,
ਦੰਦਾਂ ਚ ਵੀ ਇਹ ਵੀ ਦੋਂਦੀ ਨਹੀਂ, ਦੋਂਦੀ ਵੇਖੀ ਆ,
ਨਹੀਂ, ਇਹ ਚਾਰ ਦੰਦ ਆ। ਇਹ ਵੀ ਦੋਂਦੀ ਆ।
ਦੋਂਦੀ ਆ।
ਦੋਂਦੀ ਦੋਂਦੀ
ਕਿਆ ਬਾਤ ਆ। ਠੀਕ ਆ, ਵੇਖ ਲੈ ਦੰਦ।
ਵੇਖੇ ਵੇਖੇ ਆ।
ਆ ਵੱਡੀ ਚਾਰ ਦੰਦ ਹਨਾ।
ਇਹ ਚਾਰ ਹੋਊਗੀ, ਬਾਕੀ ਚੈੱਕ ਕਰ ਲੈਂਦੇ ਨੇ ਵੀ ਇਹ ਸੀਲ ਆ।
ਅੱਛਾ,
ਆਪਾਂ ਹੁਣ ਨਹੀਂ।
ਮੂੰਹ ਦੀ ਪੋਲੀ ਆ ਹਨਾ ਇਹ।
ਹਾਂਜੀ ਹਾਂਜੀ, ਇਹ ਚਾਰ ਆ ਦੰਦਾਂ ਦੇ, ਚਾਰ ਆ ਜੀ।
ਇਹ ਚਾਰ ਆ। ਤੇ ਆ ਝੋਟੀ ਦਾ ਫਿਰ ਕੀ ਲੇਖਾ ਜੋਖਾ?
ਇਹ ਦੋ ਇਹ ਦੋਂਦੀ ਆ ਤੇ ਕੱਟੀ ਜਾਂਦੇ ਮਗਰ ਆ।
ਕੱਟੀ ਬੜੀ ਚੰਗੀ ਆ।
ਇਸ ਸੂਈ ਨੂੰ ਅੱਜ ਹੋ ਗਏ ਆ 8 ਕੁ ਦਿਨ।
ਹਫਤੇ ਦੀ ਸੂਈ ਲਾ ਲਗੇ, ਹਫਤੇ 10 ਦਿਨਾਂ ਦੀ ਲਾ ਲੈ ਯਾਰ, ਖੁੱਲੀ ਅਗਲਾ।
ਹਾਂ, ਹਫਤੇ ਦੀ ਸੂਈ ਆ। ਹਾਂ, ਇਹਦੀ ਤਾਂ ਵੀਡੀਓ ਇੱਕ ਦਿਨ ਪਾਈ ਸੀ, ਉਦੋਂ ਇਹਨੂੰ ਬੁਖਾਰ ਹੋ ਗਿਆ ਸੀ, ਉਦੋਂ ਫਿਰ ਨਹੀਂ ਵੇਚੀ ਸੀ ਆਪਾਂ, ਸੌਦਾ ਹੋ ਗਿਆ ਸੀ ਇਹਦਾ, ਜਵਾਬ ਦਿੱਤਾ ਸੀ, ਮੈਂ ਕਿਹਾ ਵੀ ਅਜੇ ਨਾ ਆਇਓ ਯਾਰ, ਬੁਖਾਰ ਆ ਝੋਟੀ ਨੂੰ ਹੋ ਗਿਆ।
ਠੀਕ ਆ, ਠੀਕ ਆ, ਹੋ ਜਾਂਦਾ।
ਹੁਣ ਤੰਦਰੁਸਤ ਆ ਪੂਰੀ ਐ ਵਧੀਆ, ਤੇ ਦੁੱਧ ਇਹਦੇ ਹਲੇਗਾ 9-10 ਕਿਲੋ ਹੁਣ, ਜਿਹੜਾ ਲੀਟਰਾਂ ਚ ਆ ਵੀ ਕਿਲੋਆਂ ਚ ਕਿਲੋ ਘੱਟ ਹੋਊਗਾ।
ਓਕੇ ਜਮਾ। ਠੀਕ ਆ। ਹੁਣ ਆਪਾਂ ਕਿੰਨਾ ਚਵਾਵਾਂਗੇ, 9 ਕਿ 8?
ਹੁਣ 9 ਕਿਲੋ ਦੁੱਧ ਚਵਾ ਦਿਆਂਗੇ।
9, ਜਿਹੜਾ ਮਰਜ਼ੀ ਆ ਜੇ।
ਹਾਂ, ਜਿਹੜਾ ਮਰਜ਼ੀ ਆੜ ਕੇ ਲੀਟਰ ਲਵੇ।
ਮਗਰ ਕੱਟੀ, ਕੱਢ ਬਾਹਰ ਲਵੀ ਹੋਏ।
ਮਗਰ ਕੱਟੀ
ਵੇਖਿਓ ਸੱਜਣੋ, ਤੋਰਾ ਕਰ ਲਓ ਚੈੱਕ, ਦੋ ਦੰਦ।
ਅਗਲੇ ਥਣ ਕੱਟੀ ਨੂੰ ਚੰਗਾ ਕੇ ਮਗਰਲੇ ਕੱਲੇ ਚੋਣੇ ਅਸੀਂ, 7 ਕਿਲੋ ਦੁੱਧ ਹੁੰਦਾ ਇਹਦਾ ਮਗਰਲੇ ਕੱਲੇ ਥਣਾਂ ਦਾ।
ਕਿਆ ਬਾਤ ਆ। ਕੱਟੀ ਬੜੀ ਪਲੀ ਸੰਭੀ ਆ ਤੇ ਥਣ ਸੋਹਣਾ ਕੱਢ ਜਾਂਦੀ ਨਾ,
ਕੱਟੀ ਵੀ ਸੋਹਣੀ ਆ, ਬਹੁਤ ਸੋਹਣਾ, ਮੋਟਾ ਮੋਟਾ ਚਵਾ ਬੜਾ ਵਧੀਆ ਹੁੰਦਾ।
ਚਾ ਪੋਲਾ ਹਨਾ। ਲੈ ਵੇਖੋ ਸੱਜਣੋ, ਸਫਾਈਆਂ ਬੜੀਆਂ ਦੋ ਦੰਦ ਕੱਟੀ ਦੇ ਹਿਸਾਬ ਨਾਲ, ਫਿਰ ਥਣ ਬਹੁਤ ਚੰਗਾ।
ਪੋਲੀ ਚਵਾਈ ਆ,
ਕਿਆ ਬਾਤ।
ਇਹ ਉਸੂਲ ਬਹੁਤ ਆ,
ਠੀਕ ਆ, ਬੱਚਾ ਲਾ ਕੇ ਧਾਰਾ ਵਿਖਾ ਦਈਏ।
ਸੀਲ ਤਾਂ ਦੋ ਟਾਈਮ ਰਿੰਗ ਕੇ ਮਿਲਣਾ ਇਹਨੇ
ਵਿਖਾ ਦਾਂਗੇ।
ਓਕੇ,
ਕੱਟੀ ਤੇ।
ਵੀ ਬੱਚੇ ਬੁੱਚੇ ਤੇ ਸਹਿਮਤ ਦਾ ਪਤਾ ਲੱਗ ਜਾਂਦਾ। ਤਿੰਨੇ ਝੋਟੀਆਂ ਹੀ ਪਹਿਲਣਾ।
ਫੁੱਲ ਫੁੱਲ
ਪਹਿਲਾਂ ਪਹਿਲਾਂ
ਥਾਂ ਤਾਂ ਇਹ ਅੰਗੂਠੇ ਨਾਲ ਲੰਮੇ ਕਰ ਜਾਂਦੀ ਆ।
ਆਪਾਂ ਹੁਣੇ ਸ਼ੀਸ਼ਾ ਹੀ ਕਰ ਦੇਣਾ ਸਾਹਮਣੇ ਯਾਰ, ਭਾਊ ਤੂੰ ਕੱਟੀ ਲਿਆ।
ਅਗਲੇ ਥੋੜੇ ਜਿਹੇ ਦਿਸੀ ਜਾਂਦੇ ਵੀ ਅਗਲੇ ਦਾ ਹਰ ਕਮਾਈ ਦੇ ਨਿੱਕੇ ਹੁੰਦੇ ਥੋੜੇ ਜਿਹੇ।
ਉਧਰੋਂ
ਠੀਕ ਆ।
ਇਹ ਪਹਿਲਣ ਇਹਨੇ 10 ਕੁ ਦਿਨਾਂ ਹੀ ਥਣ ਬਣਾ ਜਾਣਾ।
ਨਹੀਂ, ਬੱਚੇ ਨੂੰ ਤਾਂ ਰਿੰਗ ਦੀ ਸਹਿਮਤ ਆ।
ਹਾਂ, ਬੱਚੇ ਨੂੰ
ਬੱਚੇ ਸਹਿਮ ਦੇ ਬੱਚੇ ਚੋ ਕੇ ਝੜੀ ਆਪਦਾ,
ਠੀਕ ਆ,
ਆਪਦਾ ਦੋ ਟਾਈਮ ਤਿੰਨ ਟਾਈਮ ਚੋ ਲਵੇ।
ਜਿਹਨੇ ਸੌਦਾ ਕਰਨੀ ਆਪਦਾ ਬੱਚਾ ਛੱਡ ਕੇ ਝੋਵੇ।
ਓਕੇ। ਬੱਚਾ ਛੱਡ ਕੇ ਚੋ ਕੇ ਤਸੱਲੀ ਕਰਕੇ ਲੈ ਜੇ।
ਹਾਂ, ਤਸੱਲੀ ਕਰਾਵਾਂਗੇ, ਜਿੰਨਾ ਆਪਾਂ ਦੁੱਧ ਦੱਸਾਂਗੇ, ਜੇ ਉਦੋਂ ਦੁੱਧ ਘੱਟ ਹੋਊਗਾ ਫਿਰ
ਹਾਂਜੀ ਹਾਂਜੀ,
ਹਾਂ, ਠੀਕ ਆ।
ਛੱਡ ਸਕਦਾ, ਜੇ ਕੋਈ ਥਣਾਂ 'ਚ ਫਾਲਟ ਹੋਊ ਤਾਂ ਛੱਡ ਸਕਦਾ।
ਜੇ ਭੂਰ ਮਾਰੂ ਥਾਂ ਤਾਂ ਛੱਡ ਦੇਈ, ਤੂੰ ਆ ਕੇ ਚਾਈਆਂ ਕਰੀ ਜਾਓ ਫਿਰ ਤਾਂ ਗਲਤ ਗੱਲ ਆਈ।
ਹਾਂ, ਤੇ ਜੇ
ਹਾਂ, ਇਹ ਤਾਂ ਹੈਗਾ।
ਹਾਂਜੀ,
ਹੁਣ ਵੇਖ ਲਵੇ
ਹਾਂ ਦੁੱਧ ਜਿੰਨਾ ਦੱਸਿਆ ਓਨੇ ਲੀਟਰ ਮਿਲ ਲਵੇ ਆਪ
ਆਪਦੀ ਵੇਖੇ।
ਸੱਜਣੋ, ਕੱਟੀ ਛੱਡਤੀ ਆ। ਪਸਮੇ ਆਉਂਦੇ ਤੁਹਾਨੂੰ ਧਾਰਾ ਚੈੱਕ ਕਰਾ ਦਿਆਂਗੇ, ਕਿਉਂਕਿ ਪਹਿਲਣ ਕੱਟੀ ਆ ਤੇ ਪਤਾ ਲੱਗ ਜਾਂਦਾ ਵੀ ਬੱਚੇ ਬੱਚੇ ਤੇ ਪਸ਼ੂ ਸਹਿਮਤ ਆ, ਭੂਰ ਛਿੱਟੇ ਦਾ ਪਤਾ ਲੱਗ ਜਾਂਦਾ, ਕਈ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆ ਜਾਂਦੀਆਂ। ਇਹ ਆਹ ਬਹਿ ਗਿਆ ਜੇ, ਭਾਊ ਨੇ ਸਪੈਸ਼ਲ ਫੱਟੀ ਬਣਾਈ ਆ, ਕਿਉਂਕਿ ਇਹਦੀ ਵੀ ਲੱਤ ਲੁੱਤ 'ਚ ਹਨਾ ਥੋੜਾ ਜਿਹਾ ਪ੍ਰੋਬਲਮ ਹੈਗੀ ਆ ਹਨਾ ਗੋਡੇ 'ਚ, ਤੇ ਕਹਿੰਦਾ ਵੀ ਫੱਟੀ ਡਾਹ ਕੇ ਚੋਣਾ ਮੈਂ ਤਾਂ ਜਿਹੜੀ ਥੱਲੇ ਵੀ ਚੋਣਾ।
ਗੋਡੇ 'ਚ। ਇਹ ਟਰੈਕਟਰ ਥੱਲੇ ਆਈ ਸੀ ਲੱਤ ਮੇਰੀ।
ਠੀਕ ਆ, ਟਰੈਕਟਰ ਲੰਘ ਗਿਆ ਕਹਿੰਦਾ ਲੱਤ ਉੱਤੋਂ ਦੀ।
ਸੱਜਣੋ, ਪਸਮਾ ਜਿਹੜਾ ਕੱਟੀ ਨੇ ਕਰ ਲਿਆ। ਹੁਣ ਤੁਹਾਨੂੰ ਚੈੱਕ ਕਰਾ ਦਈਏ ਧਾਰਾਂ ਇਹਦੀਆਂ। ਤੇ ਚੋ ਵੀਰ ਕਹਿੰਦਾ ਵੀ ਤੁਸੀਂ ਆਪਦੀ ਲੈਣੀ ਆ। ਲੈ ਮਗਰਲੇ ਥਣਾਂ ਦੀ ਚਵਾਈ।
ਚੋਣ ਬਹੁਤ ਸੋਹਣਾ ਇਹਦਾ।
ਕਿਆ ਬਾਤ ਆ।
ਆ ਫੜੀ ਫਿਰ ਕੱਟੀ ਫੇਰ ਮਾਰਨ।
ਕੱਟੀ ਫੜ ਮਾੜੀ ਜੀ ਸ਼ੇਰਾ।
ਆ ਜਾ ਮੱਕੜੀ, ਆ ਜਾ, ਆ ਜਾ।
ਅਗਲੇ ਥਣਾਂ ਦੀ।
ਵਧੀਆ ਥਣ ਪੂਰੇ ਅਗਲੇ ਮਾੜੇ ਜੇ ਵੀ ਬੱਚੇ ਨੂੰ ਚੰਗਾਈ ਦੇ ਅਜੇ।
ਹਾਂ,
ਤੇ ਚੋਣ ਚਾਣ ਪੂਰਾ ਟੌਪ ਦਾ।
ਓਕੇ ਆ।
ਗਾੜੀ ਵੀ ਇਹਦੇ ਕਿਲੋ ਸਵਾ ਕਿਲੋ ਹੈਗੀ।
ਰੇਟ ਦੱਸ ਹੁਣ ਇਹਦਾ, ਬਾਕੀ ਸਹਿਮਤ ਸੁਮਤ ਪਤਾ ਲੱਗ ਗਿਆ, ਦੁੱਧ ਤਾਂ ਜੇ ਇਹਨੇ
ਚੰਗਾ ਦੇ ਕੱਟੀ ਨੂੰ।
ਚੋਕੇ ਨਹੀਂ ਹੋਣੇ।
ਆਉਣਾ ਹੀ ਆ, ਕੋਈ ਨਹੀਂ। ਦੱਸ।
ਇਹ ਦੂਜਾ ਨਾ ਆਪਾਂ ਮੁੱਲ ਇਹਦਾ 92,000 ਆ, 90 ਦੀ ਦੇ ਦਿਆਂਗੇ।
ਕੋਈ ਨਹੀਂ ਆਪਾਂ
ਮੁੱਲ ਕਰਦੇ ਆਪਾਂ 92,000 ਤੇ 90 ਦੀ ਦੇ ਦਿਆਂਗੇ। ਵੇਖੋ ਥਣ ਕੱਢਿਆ ਕੱਟੀ ਨੇ, ਕਿਆ ਬਾਤ ਆ।
ਪੂਰਾ ਥਣ ਕੱਢਿਆ ਹੀ ਹੈ।
ਹਾਂ, ਨਹੀਂ ਚੰਗਾ ਵਾ, ਬਣ ਜਾਣਾ ਥਣ ਇਹਦਾ।
ਦੁੱਧ ਹੁਣ ਜਿੰਨਾ ਦੱਸਿਆ ਓਨਾ ਦੁੱਧ ਹੈਗਾ, 9 ਕਿਲੋ ਹੈਗਾ ਦੁੱਧ, 9 ਲੀਟਰ।
ਪਿੱਛੋਂ ਐ ਨੂੰ ਕਰਦੇ।
ਤੇ ਵੀ ਹਜੇ ਹੁਣ ਦੁੱਧ ਤੇ ਤਾਂ ਆਉਣੀ ਆ ਲੀਟਰ ਲੀਟਰ ਆਉਣੀ।
ਆਉਣੀ ਆਉਣੀ ਆਉਣੀ, ਹਜੇ ਤਾਂ ਸੱਜਣਾ 10 ਦਿਨ ਲਾ ਦੇਣੇ ਨੇ। ਨਹੀਂ, ਸਾਫ ਸੂਫ ਕੱਟੀ ਚੰਗੀ ਆ।
ਇੱਕ ਗਰਮੀ ਨੂੰ
90,000 ਦੀ
ਹਾਂ, 90 ਦੇ ਦੇ। ਦੁੱਧ ਜੇ 10 11 12 ਲੀਟਰ ਖੁੱਲਾ ਦਊਗੀ ਇਹ।
ਦੇ।
ਹੋਰ ਛੋੜ ਕਰ ਦਾਂਗੇ 1000 ਰੁਪਇਆ ਵੀ ਤੁਸੀਂ।
ਅੱਛਾ, 90 ਚੋਂ।
ਹਾਂਜੀ ਹਾਂਜੀ।
ਠੀਕ ਆ, ਕੋਈ ਗੱਲ ਨਹੀਂ, ਧੰਨਵਾਦ।
ਥਣ ਥੁਣ ਤਾਂ ਵੀ ਪੂਰੇ ਟੌਪ ਦੇ ਆ।
ਬਾਲਾ ਨਾ ਕੋਈ ਕਵੇ। ਹੁਣ ਆਪਾਂ ਨੂੰ ਪਤਾ ਇਹਨਾਂ ਦੀਆਂ ਤੋਕੜ ਆਉਂਦੀ ਹੈ ਜੀ।
ਓਕੇ, ਬਿਲਕੁਲ ਬਿਲਕੁਲ। ਤੇ ਇਹਦਾ
ਜਿਵੇਂ ਹੁਣ
ਵੇਖੋ ਥਣ।
ਕੋਠੇ ਜਿੱਡੀ ਦਾ ਕੀ ਹਿਸਾਬ ਹੈ? ਇਹਨੂੰ ਕੱਢੋ ਬਾਹਰ, ਤੋਰ ਕਰਾ ਚੈੱਕ ਨਾਲ ਨਾਲ। ਇਹ ਮੂੰਹੋਂ ਚਾਰ ਦੰਦ ਹਨਾ।
ਇਹ ਚਾਰ ਦੇ।
ਇਹਦਾ ਦੁੱਧ ਬਹੁਤ, ਇਹ ਵੀ ਬਹੁਤ ਦਊਗੀ ਦੁੱਧ, 13 14 ਲੀਟਰ ਦਊਗੀ ਦੁੱਧ ਦੇ ਵਿੱਚ।
ਹੁਣ ਇਹਦੇ ਕੋਲੇ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੀਆਂ ਧਾਰਾਂ ਚਵਾਉਣੀਆਂ? ਥੱਲਿਓਂ ਟੈਟ ਆ ਥੋੜੀ ਜੀ ਹਨਾ।
ਇਹ ਲੇਵੇ ਬੰਦ ਦੀ ਆ।
ਲੇਵੇ ਬੰਦ ਦੀ ਦੁੱਧ ਚਵਾ ਦੇਣਾ, ਸੂਈ ਆ।
ਦੁੱਧ ਅੱਜ 10 ਕਿਲੋ ਕੋਈ ਕੰਡਾ ਲੈ ਆਵੇ ਤਾਂ ਪਲੱਸ ਲੀਟਰ ਲੈ ਆਵੇ।
ਠੀਕ ਆ, ਤਸੱਲੀ ਕਰੇ, 10 ਕਿਲੋ ਦੁੱਧ ਚਵਾਵਾਂਗੇ।
ਹਾਂਜੀ ਹਾਂਜੀ, ਬਰੋਬਰ ਆ, ਗਾੜੀ ਪਿਛਾੜੀ ਬਰੋਬਰ ਨਿਕਲੂਗੀ ਜੀ।
ਕੱਦ ਕਾਠ ਬਹੁਤ ਆ ਸੱਜਣੋ ਕੱਟੀ ਦਾ, ਜਿਹੜੇ ਉਮਰ ਦੇ ਹਿਸਾਬ ਨਾਲ ਬੜੀ ਚੰਗੀ ਮੈਂਹ ਆ।
ਮੋਢੇ
ਚੋਣ ਬੜਾ ਵਧੀਆ, ਸਹਿਮਤ ਬੱਚੇ ਦੇ ਫੁੱਲ।
ਨਹੀਂ, ਧਾਰਾਂ ਇਹਦੀਆਂ ਵੀ ਮਰਾ ਦੇ।
ਹਾਂ ਮਰਾ।
ਬਣਾਉਣੇ ਵਾਲੀ।
ਹਾਂ, ਕਰਾ ਦੇ ਤਸੱਲੀਆਂ। ਵੇਖੋ ਕੱਦ ਕਾਠ ਤੇ ਪਿੱਠ ਪੁੜਾ। 10 ਦੁੱਧ ਤਿਆਰ ਆ ਸੱਜਣੋ, ਸੂਈ ਮੈਂਹ ਆ। ਇਹਨਾਂ ਕੋਲ ਲੇਵਾ ਘੱਟ ਆ, ਤੁਸੀਂ ਆਪਦੀ ਚੋ ਲਿਓ ਭਾਵੇਂ ਚਾਰ ਡੰਗ ਬੌਲੇ ਚ ਆ ਕੱਟੀ।
ਬੌਲੇ ਚ ਆ ਜੇ ਨਾਲੇ ਇਹ।
ਇਹ ਤਾਂ ਚੌਥਾ ਦਿਨ ਸੂਈ ਨੂੰ ਹਜੇ ਤਾਈਂ।
ਚਾਰਾਂ ਦਿਨਾਂ ਦੀ ਸੂਈ ਆ, ਕਿਆ ਬਾਤ ਆ।
ਉਹਦਾ ਦੁੱਧ ਬਣਿਆ ਨੀਲੀ ਦਾ।
ਇਹਦਾ ਦੁੱਧ ਭਾਊਆਂ ਦਾ ਬਣ ਗਿਆ ਨੀਲੀ ਦਾ, ਇਹ ਤਾਂ ਹਜੇ ਬੌਲੇ 'ਚ ਕੱਟੀ ਫਿਰਦੀ ਆ। ਬੜੀਆਂ ਚੰਗੀਆਂ ਝੋਟੀਆਂ ਅੱਜ।
ਆਹ ਨੇ ਬੱਚਾ ਹੈ, ਬੱਚਾ ਸਤਾਉਣਾ ਹੀ ਕਰਨਾ ਆਉਂਦਾ।
ਹਾਂ, ਜਮਾਂ ਹੀ ਤਾਜੀ ਓਏ।
ਜਮਾਂ ਹੀ ਕਿੱਲੀ ਆ ਨਾੜੂਆ ਹੀ ਕੱਲ ਡਿੱਗਿਆ ਮਾਈ ਨੇ ਮਾਰਿਆ
ਇਹਦਾ ਨਾੜੂਆ ਰਾਤ ਹੀ ਤੋੜਿਆ ਨੇ।
ਠੀਕ ਆ।
ਮੂੰਹ। ਉਹ ਗਾਂ ਤੇ ਲੰਘ ਪਿਛਾਂ ਆ ਜਾ, ਪਿਛਾਂ ਆ ਜਾ।
ਨੇੜੇ ਕਰ ਬੱਚਾ।
ਪਹਿਲਣਾ ਤੁਹਾਨੂੰ ਤਾਂ ਧਾਰਾਂ ਧੂਰਾ ਚੈੱਕ ਕਰਾ ਰਹੇ ਆ ਸੱਜਣੋ। ਹਾਂ, ਮੁੜ ਕੇ ਅਗਲਾ ਪਤਾ ਕੀ ਦੂਰੋਂ ਆ ਜੇ, ਇਹ ਬੱਚਾ ਨਾ ਲੈਂਦੀਆਂ ਹੁਣ, ਫਿਰ ਗੱਲ ਸਵਾਦ ਵਾਲੀ ਨਹੀਂ। ਇੰਨਾ ਪਤਾ ਹੋਵੇ ਵੀ ਜਾ ਕੇ ਅਗਲੇ ਨੇ ਚੋ ਲੈਣੀ ਆ।
ਇਹ ਪਤਾ ਨਹੀਂ।
ਹੁਣ ਆਉਂਦਾ ਥਣ ਤਾਂ ਕੁੜੀ ਤੀਜੇ ਸੂਏ ਵਾਲੀ ਜਿੱਦਾਂ ਪਹਿਲਾਂ ਹੀ ਆ, ਤੇ ਇਹਦਾ ਵੀ ਥਣ ਬਹੁਤ ਸੋਹਣਾ।
ਨਹੀਂ, ਇਹਦਾ ਕੱਟੀ ਬਹੁਤ ਚੰਗੀ ਆ, ਕੱਦ ਕਾਠ ਪਿੱਠ ਪੁੜੇ ਦੀ।
ਬਸ ਲੇਵੇ ਥੋੜੀ ਟਾਇਰ ਦੀ ਆ।
ਹੁਣ ਇਹ ਇੱਕ ਤਾਂ ਲੇਵਾ ਤਾਂ ਘੱਟ ਵਿਖਾਉਂਦੀ, ਹੁਣ ਸਾਫ਼ ਕੀਤੀ ਇਹ। ਜੇ ਬੌਲਾ ਛੱਡਿਆ ਫਿਰ ਲੇਵਾ ਫੁੱਲ ਹੋਵੇ।
ਹਾਂ, ਜਦੋਂ ਇਹ ਦੁੱਧ ਤੇ ਆ ਗਈ, ਇਹਨੇ ਲੇਵਾ ਖੋਲ ਜਾਣਾ ਹੀ।
ਆ ਲੇਵਾ ਫਿਰ ਖੋਲ ਜਾਣਾ ਇਹਨੇ।
ਕੀ ਗੱਲ ਆ ਜਿਹੜੀ ਬੱਚੇ ਬੱਚੇ ਤੇ ਸਹਿਮਤ ਆ।
ਹਾਂ,
ਦੁੱਧ ਤਾਂ ਆਪਾਂ ਨੂੰ ਪਤਾ ਮਹੀਨਾ ਲਾ ਆਂਦਾ ਪਸ਼ੂ ਚੰਗੀ ਤਰ੍ਹਾਂ ਆਉਂਦਾ ਪਹਿਲਾਂ।
ਜਿਵੇਂ ਹੁਣ ਉਹ ਝੋਟੀ ਭੈਣ ਦਾ
ਪਹਿਲਾਂ ਝੋਟੀਆਂ।
ਸੱਜਣੋ, 1 ਮਿੰਟ ਤੋਂ ਪਹਿਲਾਂ ਕਰਮਾਂ ਵਾਲੀ ਨੇ ਪਸਮਾ ਕੀਤਾ ਝੋਟੀ ਨੇ।
ਆ ਮੜਾ
ਅੱਛਾ,
ਜਾਤ ਨਸਲ ਆ। ਕਿਆ ਬਾਤ ਆ ਜੱਟਾ, ਚੋਣ ਬਹੁਤ ਚੰਗਾ ਯਾਰ।
ਦੁੱਧ ਵਾਲੀ ਮੈਂ ਨਾ ਧਾਰ, ਉਹ ਕਹਿੰਦੇ ਨਾ ਉਹ ਛੱਤ ਨਾਲ ਲੱਗਣ ਵਾਲਾ ਕੰਮ ਹੀ ਇਹਨਾਂ ਦਾ।
ਹਾਂ, ਆਏ ਹਾਏ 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 ਹਾਏ, ਕਿਆ ਬਾਤ ਆ ਯਾਰ, ਬੜਾ ਚੋਣ ਚੰਗਾ। ਕੱਟੀ ਦੁੱਧ ਦੇਊਗੀ 12-13 ਕਿਲੋ।
ਹੁਣ 10 ਕਿਲੋ ਕੰਡੇ ਵਾਲਾ ਹੋਊਗਾ ਜੀ, ਬੌਲਾ ਨਾਲੇ ਬੰਦ ਆਊਗਾ ਹਜੇ ਵੀ।
ਬੌਲੇ ਦੀ ਫਿਰਦੀ ਦਾ। ਬਹੁਤ ਚੰਗੀ ਕੱਟੀ ਆ ਯਾਰ।
ਖਾਲੀ ਕੀਤੀ ਦੋਵੇਂ ਟਾਈਮ ਅਸੀਂ ਮੱਝਾਂ, ਤਸੱਲੀ ਆਪ ਤੇ ਵੇਖਿਆ ਦੁੱਧ ਕਿੰਨਾ ਕਰਦੀ।
ਠੀਕ ਆ, ਤਸੱਲੀਆਂ
ਦੋ ਥਾਂ ਚੋਏ ਸੀ ਮੈਂ ਕੱਲ ਬੱਚੇ ਨੂੰ ਢੀਆ ਰਾਤ, ਤੇ 3 ਕਿਲੋ ਦੁੱਧ ਚੋਇਆ ਦੋ ਥਾਂ, ਅਗਲਾ ਪਹਿਲਾਂ ਬੱਚੇ ਨੂੰ ਆਇਆ।
ਓਕੇ। ਬਹੁਤ ਚੰਗੇ ਦੁੱਧ ਤੋਂ ਸਟਾਰਟ ਹੋਈ ਆ ਕੱਟੀ।
ਚੱਲ ਲੈ ਜਾ ਅੱਗੇ।
ਬਾਕੀ ਯਾਰ ਹੈ ਜਾਤ ਨਸਲ ਬਾਹਲੀ ਆ ਸੱਜਣੋ।
ਇੱਧਰ ਆ ਜਾ, ਕੀ ਮੈਂ ਕਰੂ, ਆ ਜਾ ਆ ਜਾ ਆ ਜਾ।
ਇਹਦਾ ਭਾਊ ਜੀ ਫਿਰ ਰੇਟ ਕੀ ਕਰੀਏ?
ਇਹ ਮੁੱਲ ਇਹਦਾ ਹੈਗਾ ਜੀ 1,15,000 ਰੁਪਈਆ।
1,15,000।
ਹਾਂ,
ਬੌਲਾ 10 ਕਿਲੋ ਚਵਾ ਦੇਣਾ, 9-10 ਖੁੱਲਾ।
10 ਕਿਲੋ ਖੁੱਲਾ ਇਹਦੇ ਕੱਦ ਵੇਖੋ, ਮੇਰੇ ਮੋਢੇ ਤੋਂ ਥੋੜੀ ਨਹੀਂ ਆ।
9-10 ਲੀਟਰ,
ਹਾਂ, ਬਹੁਤ ਕੱਦ ਕਰੂਗੀ ਝੋਟੀ।
6 ਫੁੱਟ ਉੱਚੀ ਹੋਊਗੀ ਮੇਰੇ ਹਿਸਾਬ ਨਾਲ ਇਹ।
ਹਾਂ, 5.5 ਹੋਊ,
ਨਹੀਂ, 6 5.5 5.5।
ਬਸ 5.5
5, 5.25, 5.5 ਬੜੀ ਆ।
ਹਾਂਜੀ ਹਾਂਜੀ,
ਤੇ ਹਾਂ, 1.15।
1.15 ਦੇ ਕਿੰਨੇ ਦੀ ਦਈਏ ਲਵੀ?
1 12 ਦੇ ਦਾਂਗੇ, 12,000 ਦੀ।
1,12,000 ਦੀ। ਐਡੀਆਂ ਐਡੀਆਂ ਕੱਟੀਆਂ ਵੈਸੇ ਲੱਭਦੀਆਂ ਨਹੀਂ ਛੇਤੀ, ਹਨਾ?
ਚਲੋ
ਜਿਹਨੇ ਹੁਣ ਘਰੇ ਚੋਣ ਨੂੰ ਰੱਖਣੀ ਝੋਟੀ, 12-13 ਲੀਟਰ ਦੁੱਧ ਦਿੱਤੀ ਜਾਊਗੀ ਤੇ ਸੀਲ ਆਪਣੀ
ਵੇਖੋ, ਲੇਵਾ ਵੇਖੋ, ਹੁਣ ਵੇਖੋ
ਸੀਲ ਵੀ ਬਹੁਤ ਆ ਹਨਾ।
ਦੂਜੇ ਸੂਏ ਨੂੰ ਕਿੱਡੀ, ਦੂਜੇ ਸੂਏ ਨੂੰ ਵੇਖੀ ਕਿੱਡੀ ਬਣਦੀ ਏ। ਹਜੇ
ਵਾਕਿਆ ਗਾਂ ਨੂੰ ਵੀ
ਜਿੱਧਰ ਦੀ
ਗਿੱਠ
ਵਾਧੇ ਵਾਲੀ।
ਮਰਜ਼ੀ।
ਹੋਰ ਕੱਦ ਕਰ ਜਾਣਾ, ਪਿਛਾਂ ਨੂੰ ਵੱਧ ਜਾਣਾ ਇਹਨੇ।
ਬਹੁਤ ਚੰਗੀ ਆ ਯਾਰ, ਕੋਈ ਸ਼ੱਕ ਨਹੀਂ ਜੱਟਾ।
ਹਾਂ, ਲੇਵਾ ਥੋੜਾ ਬੰਦ ਟਾਈਟ ਦੀ ਆ, ਗਾਂ ਰੱਖਦੀ ਲੇਵਾ, ਟਾਈਟ ਵੀ ਨਹੀਂਗਾ, ਰੱਖਦੀ ਗਾਂ ਲੇਵਾ ਥੋੜਾ ਜਿਹਾ।
ਹਾਂ, ਨੇ ਥਣ ਬਹੁਤ ਕੱਢਿਆ ਪਾਵਰ ਵਾਲਾ, ਇਹਨੇ ਦੁੱਧ ਦੇਣਾ ਹੀ ਦੇਣਾ। ਸ਼ਾਹ ਪਸਮਾ ਦੱਸ ਦਿੰਦਾ ਪਸ਼ੂ ਦਾ। ਵੇਖੋ ਸੱਜਣੋ, ਆਹ ਵੇਖੋ, ਆਹ ਚੀਜ਼ਾਂ ਦੱਸਦੀਆਂ। ਲੈ ਆ ਸੀਲੀਆਂ ਪਸ਼ੂ ਚ ਵੇਖੋ, ਰੂੰ ਵਰਗੀ।
ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠੀ ਜਾਓ।
ਹੁਣ ਪਸਮਾ ਫੁੱਲ ਸੁੱਟਤਾ ਵੀ ਐਨ ਥਣਾਂ ਨੂੰ।
ਧਾਰ ਤੇ ਭਲਾ ਪਿਛਲੇ ਉਹ ਬਾਹਰ ਗੇਟ ਤੱਕ ਮਾਰੋ, ਚਲਾ ਜਾਊਗੀ ਨਹੀਂ ਲੱਗਦਾ ਜੋ।
ਕਿਆ ਬਾਤ ਆ ਯਾਰ, ਬੜਾ ਚੋਣ ਵਧੀਆ ਲੱਗਾ ਪਹਿਲਾਂ ਕੱਟੀ ਨੂੰ। ਨਹੀਂ ਤਾਂ ਸੱਜਣੋ ਇੰਨੇ ਦਿਨਾਂ ਚ ਚਵਾਈ ਬਣਦੀ ਨਹੀਂ। ਵੇਖੋ ਕੱਟੀ, ਕਿਆ ਬਾਤ ਆ, ਬਹੁਤ ਸਾਊ ਆ ਸੱਜਣੋ। ਬੇਫਿਕਰ ਹੋ ਕੇ ਖਰੀਦਦਾਰੀ ਕਰਿਓ। 1,12,000 ਦੀ।
1,12,000 ਦੀ।
ਆਪਦੀ ਚੈੱਕ ਕਰਕੇ ਲਿਆਣਾ, ਆਪਾਂ ਨੂੰ ਕੋਈ ਖਤਰਾ ਨਹੀਂ। ਇਹਦੇ ਥੱਲੇ ਵੀ ਦੁੱਧ ਹੈਗਾ, ਪਹਿਲੀ ਬੱਲੀ ਥੱਲੇ ਵੀ ਹੈਗਾ, ਇਹ ਥੱਲੇ ਵੀ ਹੈਗਾ।
ਨਹੀਂ, ਜਦੋਂ ਸੂਈਆਂ ਮਈਆਂ ਦਾ ਦੁੱਧ ਦੱਸੀ ਜਾਂਦੇ ਆਪਾਂ ਕਿਹੜਾ ਗੱਭਣਾਂ ਦਾ ਦੱਸਦੇ ਆ।
ਚੋਗਲ ਜਾਣਾ ਇੱਥੋਂ, ਆਪਣੇ ਘਰੋਂ ਚੋਗਲ ਜਾਣਾ ਹੀ,
ਆਪਦੀਆਂ ਚੈੱਕ ਕਰਕੇ ਲਿਆਉਣਾ।
ਹਾਂ, ਟਾਈਮ ਕੱਢਣਾ।
ਅਗਲੇ ਘਰ ਦੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ। ਹਾਂਜੀ, ਟਾਈਮ ਕੱਢਣਾ ਆਪਦਾ ਜੀ।
ਤੇ ਹਰਿਆਣੇ ਵਾਲੀ ਦਾ ਕੀ ਹਿਸਾਬ ਆ?
ਇਹ ਵੀ ਪਹਿਲਾ ਸੂਆ ਸੂਈ, ਦੋਂਦੀ ਆ ਮੂੰਹ।
ਮੂੰਹੋਂ ਦੋ ਦੰਦ।
ਦੋ ਦੰਦ।
ਕਿਆ ਬਾਤ ਆ, ਇਹਦਾ ਵੀ ਜਗਾਡਾ ਬੜਾ ਚੰਗਾ ਥੱਲੇ ਤਾਂ ਹਨਾ।
ਇਹ ਤਾਂ
ਇਹ
ਕਿਆ ਬਾਤ,
ਕਿਆ ਧਾਰ
ਦੁੱਧ 14 ਲੀਟਰ ਦਊਗੀ
ਦੇ ਦੂਗੀ। ਇਹਦੇ ਮਗਰ ਵੀ ਕੱਟਾ।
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 ਇਹ ਕੀ ਦੱਸਦੇ ਸੀ ਇਹਦੇ ਮਾਲਕ ਵੀ ਮਗਰ ਕੱਟੀ ਆਈ, ਜਿਵੇਂ ਤੁਸੀਂ
ਇਹ
ਇਹ ਮਗਰ ਕੱਟੀ ਹੈ ਜੀ।
ਦੱਸਿਆ
ਹਰਿਆਣੇ ਚੋਂ ਲਿਆਈ ਸੀ ਉਹ ਦੋ ਤਿੰਨ ਮੱਝਾਂ।
ਉਹਦੇ ਮਗਰ ਕੱਟੀ ਆਈ ਸੀ।
ਹਾਂ, ਮਗਰ ਆਈ ਸੀ, ਪਰ ਹੋ ਗਏ ਇਹਨੂੰ 3 ਸਾਲ।
ਠੀਕ ਆ, ਜਦੋਂ ਆਈ ਆ।
ਹਾਂ, ਆਈ ਆ ਜਦੋਂ ਤੇ ਉਦੋਂ।
ਹੁਣ ਇਹਦੇ ਕੋਲੇ ਦੋ ਦੰਦ ਕੱਟੀ, ਕਿੰਨੇ ਦਿਨਾਂ ਦੀ ਸੂਈ, ਕਿੰਨੀਆਂ ਧਾਰਾਂ?
ਇਹਨੂੰ 5 ਕੁ ਦਿਨ 6 ਹੋ ਚੱਲੇ ਸੂਈ ਨੂੰ।
ਹਫਤੇ ਦੀ ਲਾ ਲਈਏ ਯਾਰ, ਗੱਲ ਹੀ ਕੋਈ ਨਹੀਂ, 2 ਦਿਨਾਂ ਨਾਲ ਕੀ ਹੁੰਦਾ।
ਹਫਤਾ ਮੰਨ ਲੈਣਾ। ਹਾਂ, ਹਫਤਾ ਮੰਨ ਲੈਣ, ਕੋਈ ਚੱਕਰ ਨਹੀਂ ਆਪਾਂ ਨੂੰ।
ਹਫਤੇ ਦੀ ਸੂਈ ਥੱਲੇ ਦੁੱਧ ਕਿੰਨਾ ਪਾ ਜਾਊਗਾ?
11 ਕਿਲੋ ਹੁਣ ਤਿਆਰ ਹੈ ਜੀ।
11 ਦੁੱਧ ਚੋ ਕੇ ਲੈ ਜੇ।
ਚੋਗੇ ਜਾਵੇ, ਤਿੰਨ ਦਾ ਨਹੀਂ ਚੋਵੇ, ਚਾਰ ਚੋਵੇ ਜੀ।
ਵਾਕਿਆ ਹੀ ਬੜੀ ਸੁਥਰੀ ਆ ਸੱਜਣੋ।
ਵਾਧੇ ਕੱਢੂ ਕਰ ਨਹੀਂ ਲੱਗਦੀ।
ਧਾਰਾਂ ਇਹਦੀਆਂ ਵੀ ਕਰਾਈਏ ਚੈੱਕ।
ਕਰਵਾ ਦਿੰਦੇ
ਪਹਿਲਣ ਕੱਟੀ ਆ, ਮੁੜ ਕੇ ਅਗਲੇ ਦੀ ਤਸੱਲੀ ਹੋ ਜਾਂਦੀ ਹੈ।
ਇਹ ਨਾ ਇਹ ਮਾੜਾ ਜਿਹਾ ਬੇਮਲੂਮਾ ਜਿਹਾ ਵੀ ਕਰਦੀ ਸੀਗੀ, ਅੱਗੇ ਮਾੜਾ ਜਿਹਾ ਆਟਾ ਪਾ ਦਈਏ ਤੇ ਪਾਣੀ
ਇਹ ਪਹਾੜਾ ਵਾਲ ਗਿਆ ਨਾ ਫਿਰ ਨਹੀਂ ਜਾਂਦੀ।
ਓਕੇ, ਵੀ ਮਾੜੀ ਜੀ ਔਲ ਊਲ ਕਰਦੀ ਹੈ ਤੇ ਜੇ ਪਹਾੜਾ ਪਾ ਲਈਏ ਫੇਰ ਨਹੀਂ ਕਰਦੀ।
ਪਹਾੜਾ ਪਾ ਕੇ ਫਿਰ ਆਪਾਂ ਵੀ ਉਹਨਾਂ ਤੁਹਾਡੇ ਸਾਹਮਣੇ ਪਸਮਾ ਕੇ
ਸਿੱਧੀ ਗੱਲ ਦੱਸ ਗਏ ਆਪਾਂ ਭੈਣਾਂ ਭਰਾਵਾਂ।
ਦੋ ਤਿੰਨਾਂ ਦਿਨਾਂ ਝੜ ਜਾਣਾ ਇਹਨੇ,
ਤਾਂ ਬਾਲਟੀ ਥੱਲੇ ਰੱਖ ਕੇ ਚਵਾਉਂਦੀ ਆ।
ਹਾਂ ਹਾਂ ਹਾਂ,
ਬਾਲਟੀ ਥੱਲੇ ਰੱਖ ਕੇ ਜਾਊ।
ਓਕੇ। ਬੜਾ ਪਿੱਠ ਪੁੜਾ ਇਹ ਕੱਟੀ ਨੂੰ ਵੀ ਲੱਗਾ ਸੱਜਣੋ, ਕੋਈ ਸ਼ੱਕ ਵਾਲੀ ਗੱਲ ਨਹੀਂ।
ਆਵੇ ਆਪਾਂ ਹੁਣੇ ਚੈੱਕ ਕਰਾਈ ਦਿੰਦੇ ਆ।
ਕਰਾ ਦੇ, ਕਰਾ ਦੇ, ਕਰਾ ਦੇ। ਸੱਜਣੋ, ਪਹਾੜਾ ਪਾ ਕੇ ਬੱਚਾ ਲਵੀ ਨੇ ਇਸ ਝੋਟੀ ਥੱਲੇ ਛੱਡਤਾ। ਇਹ ਪਸਮੇ ਆਉਂਦੀ ਆ, ਤੁਹਾਨੂੰ ਇਹਦੀਆਂ ਧਾਰਾਂ ਵੀ ਚੈੱਕ ਕਰਾਉਣੇ ਆ। ਪਸਮੇ ਆਉਂਦੇ ਹੋ ਸੱਜਣੋ, ਉਸ ਤੋਂ ਬਾਅਦ ਤੁਹਾਨੂੰ ਇਹਦੀਆਂ ਵੀ ਦੋ ਦੋ ਧਾਰਾਂ ਜਿਹੜੀਆਂ ਚੈੱਕ ਕਰਾਉਣੇ ਆ। ਥੋੜੀ ਜਿਹੀ ਅਚਬਣੀ ਮੰਨਦੀ ਆ ਹਜੇ, ਪਹਾੜਾ ਪਾਇਆ ਮੂਹਰੇ। ਸੱਜਣੋ, ਪਸਮਾ ਕਰ ਲਿਆ ਇਹਨੇ ਵੀ, ਬੱਚਾ ਬਣਾਤਾ ਤੇ ਮਗਰਲੇ ਥਣਾਂ ਦੀ ਚਵਾਈ।
ਆ ਵੇਖੋ ਪਸਮਾਨ ਵਾਲੀ ਪਸਮਾ ਵੇਖੋ ਤੁਸੀਂ।
ਹਾਂ, ਨਹੀਂ, ਬਹੁਤ ਸੋਹਣਾ ਕਰਦੀ ਆ ਪਸਮਾ।
ਆ ਅਗਲੇ ਥਾਂ ਚਲਾ ਪਹਿਲਾਂ ਚਲਾ ਦਿੰਦੇ ਕੱਟੇ
ਠੀਕ ਆ, ਅਗਲੇ ਥਣਾਂ ਦੀ ਚਵਾਈ ਕਰ ਲਓ ਚੈੱਕ। ਪਹਿਲਣ ਕੱਟੀ, ਦੋ ਦੰਦ, ਹਰਿਆਣਾ ਹਰਿਆਣਾ ਹੋਈ ਜਾਂਦੀ ਹੈ।
ਪਹਿਲਾਂ ਹੀ ਕਰਦੀ ਮਾੜਾ ਜਿਹਾ, ਬਾਅਦ ਚ ਬਾਲਟੀ ਰੱਖ ਕੇ ਚੋਈ ਜਾ।
ਕੇਰਾ ਭਲਾ ਕਰੇ ਮਾੜਾ ਜਿਹਾ ਕਰਦੀ ਆ, ਮੇਰੇ ਬਾਲਟੀ ਥੱਲੇ ਰੱਖ ਕੇ ਚਵਾਉਣੀ ਇਹਨੇ।
ਠੀਕ ਆ, ਔਲ ਹੀ ਆ, ਪਸਮੀ ਤਾਂ ਬੱਚੇ ਦੀ ਹੀ ਆ ਯਾਰ।
ਬਸ ਕੇਰਾ ਕੇਰਾ ਕਰਦੀ ਬੱਚੇ ਨੇ। ਮੈਂ ਨਾ ਅਗਲਾ ਬੰਦਾ ਆਵੇ ਬੱਚੇ ਦੇ ਪਸਮਾ ਕੇ ਜਾਵੇ।
ਬੜਾ ਚੋਣ ਲੱਗਾ ਕੱਟੀ ਨੂੰ ਇਹਨੂੰ ਵੀ ਸ਼ਾਹ।
ਮੋਗਾ ਹੀ ਆ ਤਾਂ ਇਹ ਜਿਵੇਂ ਉਹ ਕਹਿੰਦੇ ਹੁੰਦੇ ਨਾ ਅੰਦਰਲੇ ਪਾਉ, ਇਹਨੂੰ ਤਾਂ ਮੋਗਾ ਲੱਗਾ ਉਹ ਗੱਲ ਹੀ
ਹਾਂ, ਵੀ ਢੱਕਣ ਖੋਲਣ ਵਾਲੀ ਗੱਲ ਹੀ ਆ,
ਚੱਕਰ ਖੋਲੋ ਰਹਿੰਦੇ ਬਾਲਟੀ ਤਾਂ ਹੈ ਨਹੀਂ।
ਇੱਧਰ ਵੇਖ ਲਓ, ਬੱਚੇ ਦੇ ਸਹਿਮਤ ਕੱਟੀ ਚੱਟਦੀ ਪੂਰਾ।
ਆ ਵੇਖੋ ਬੱਚੇ ਦੇ ਪੂਰਾ ਸਹਿਮਤ ਆ, ਧਾਰ ਵੀ ਲਊਗੀ ਬੱਚੇ ਨੂੰ ਵੀ ਚੱਟੂਗੀ ਪੂਰੀ ਪੂਰੀ।
ਧਾਰ ਲੈਂਦੀ ਆ ਹਨਾ।
ਇਹ ਥੋੜਾ ਇਹਦਾ ਤੇ ਭਲੂਣ ਆ ਜੇ ਮਾੜੀ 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 ਵੀ।
ਚੱਲ ਬਸ ਕਰ।
ਉਹਨਾਂ ਹੀ ਕਰਦੀ ਥੋੜਾ ਜਿਹਾ
ਠੀਕ ਆ, ਤੇ ਐ ਨੂੰ ਕਰਦੇ ਪਿੱਛੋਂ ਭਾਊ ਤੇ ਨਾਲ ਇਹਦਾ ਰੇਟ ਕਰ ਦੱਸ ਭੈਣਾਂ ਭਰਾਵਾਂ ਨੂੰ।
ਉਧਰੋਂ।
ਹੁਣ ਤਾਂ ਭਲਾ ਇਹਨੇ ਥੱਲੇ ਦੋ ਜਣੇ ਬੈਠੇ ਰਹਿਣ, ਕੋਈ ਵਾਸਤਾ ਨਹੀਂ ਇਹਨੂੰ।
ਹੁਣ ਤਾਂ ਬੜਾ ਫਿਰ ਬੈਠ ਥੱਲੇ ਕੋਈ ਚੱਕਰ ਨਹੀਂ।
ਓਕੇ, ਦੇ ਕਿੰਨੇ ਦੀ ਦਈਏ ਹੁਣ? ਛੱਡ ਦਈਏ ਗੱਲਾਂ, ਆਪੇ ਅਗਲਾ ਚੋਲੂਗਾ।
25 25 ਦੀ ਦੇ ਦਈਏ।
ਕੱਲੇ ਦੀ?
ਨਹੀਂ, ਇੱਕ 25
ਨਹੀਂ ਇੱਕ ਲਾ ਲਾਂਗੇ ਅੱਗੇ
ਮੈਂ ਕਿਹਾ ਕਿਤੇ 25 ਦੀ ਆਂਦਾ ਓਏ। ਮੈਂ ਕਿਹਾ ਬੱਚਿਆਂ ਉਹਨੂੰ ਕਹਿਣਾ ਵੀ ਖੋਲ ਤੇ
ਲਾ ਲੈਨੇ ਇੱਕ
ਆ ਤੇਲ ਲਾ ਦੇਣਾ ਸੀ।
ਚੱਲ ਗਏ ਘਰ ਨੂੰ ਆਪਾਂ ਤਾਂ ਟਾਈਮ ਨਾਲ।
ਹੈ
ਅੱਜ ਵੀਡੀਓ ਰਹਿਣ ਹੀ ਦਈਏ ਬਣਾਉਣ ਨੂੰ।
ਤੁਸੀਂ ਤਾਂ ਬੜਾ ਫ੍ਰੀ ਲੈ ਜਾਓ।
ਨਹੀਂ ਨਹੀਂ, ਠੀਕ ਆ।
ਆ ਵੇਲਾ ਹੁਣ ਬੱਚਾ ਚੁੰਗੀ ਜਾਂਦੇ ਕੋਈ ਨਹੀਂ ਅੰਦਰ ਵਿਚਾਰਨੀ ਨੂੰ।
ਹਾਂ, ਨਹੀਂ ਨਹੀਂ, ਓਕੇ ਆ। ਹਾਂ, ਓਕੇ ਓਕੇ ਆ। 1,25,000।
ਹਾਂ,
ਹਾਂਜੀ
ਕਿੰਨੇ ਛੋੜ ਕਰੋਗੇ ਦੱਸੋ ਅੱਜ?
ਇੱਕੋ ਵਾਰੀ ਕਰ ਦਈਏ,
ਇੱਕੋ ਵਾਰੀ ਕਰਦੇ, ਦੋ ਵਾਰੀ ਕਰਦੇ, ਭਾਊ ਕਰ ਦੂਗਾ। ਸਾਫਾ ਟੇਢਾ ਜਿਹਾ ਬੰਨਿਆ ਅੱਜ ਇਹਨੇ।
ਇੱਕ 23 ਦੀ ਦੇ ਦਾਂਗੇ।
ਤੂੰ ਕਾਹਤੋਂ ਚੁੰਡੀਆਂ ਵੱਢੀ ਜਾਂਦਾ ਵਿਚਾਰੀ ਦੇ?
ਨਹੀਂ
ਇਹਨੂੰ ਚੁੰਗਣ ਦੇ ਬੱਚੇ ਨੂੰ ਐਵੇਂ ਹੁੰਦੇ,
ਆ ਮੱਝ ਹਲਾਤੀ ਆ।
ਮੈਂ ਇੱਧਰ ਧਿਆਨ ਸੀਗਾ।
ਐਵੇਂ ਉੱਤੇ ਹੱਥ ਮਾਰੀ ਜਾਂਦਾ।
ਤੇ ਇੱਕ ਕਿੰਨਾ ਮਾਨ ਕਰੋਗੇ?
ਇਹ ਦੇ ਦਿਆਂਗੇ ਆਪਾਂ ਇੱਕ 20 ਦੀ ਦੇ ਦਿਆਂਗੇ, ਸਭ ਕੁਝ ਛੱਡ ਕੇ ਯਾਰ।
ਸਾਰੀਆਂ ਗੱਲਾਂ ਛੱਡ ਕੇ 1,20,000 ਦੀ।
ਹਾਂ,
ਮੰਨ ਲਓ ਥਣ ਵੇਖੋ ਕੱਢਿਆ ਮੈਂ ਨੇ, ਕਿਆ ਬਾਤਾਂ, ਵਾਕਿਆ ਹੀ ਓਕੇ ਆ।
ਹੁਣ ਕੋਈ ਵਾਸਤਾ ਜਿਵੇਂ ਮਰਜ਼ੀ
ਆ ਵੇਲਾ ਖੜੀ ਆ ਬੱਚਾ
ਲਾ ਦੇ ਤੇਲ ਤੂੰ ਲਵੀ ਇਹਦੇ ਸਰੋਂ ਦਾ ਵਿਚਾਰੀ ਦੇ ਨਾ, ਇਹ ਹਟ ਜੂਗੀ ਜਿਹੜੀ ਮਾੜੀ ਮੋਟੀ।
ਚੋ। ਪਹਿਲਾਂ ਚੰਗਾਲਾ ਸਾਰੇ ਬੱਚੇ ਨੂੰ ਥਣ
ਕੀ ਬੱਚਾ ਨਿਕਾਲ ਕੇ
ਠੀਕ ਆ, ਇੱਕ 20 ਦੀ।
ਫਿਰ ਲਾਈ। ਹਾਂ,
ਲਓ ਵੀ ਸੱਜਣੋ, 1,20,000 ਦੀ ਕੱਟੀ ਮਿਲਣੀ ਕਿਤੋਂ ਨਹੀਂ। ਹੁਣ ਮੈਂ ਨਹੀਂ ਬਾਹਲਾ ਕਹਿੰਦਾ, ਤੁਸੀਂ ਆਪ ਹੀ ਕਰ ਲਿਓ ਤਸੱਲੀ। ਮੈਂ
ਮੌਕੇ ਤੇ ਛੋੜ ਛੜਈਆ ਕਰ ਦਿਆਂਗੇ, ਕੋਈ ਗੱਲ ਨਹੀਂ, 500-700 ਜਿਹੜਾ ਹੋਇਆ।
11 ਕਿਲੋ ਦੁੱਧ ਹੈ ਪੂਰਾ ਤਿਆਰ ਜਿਹੜਾ ਚੋ ਵੀ ਦਿੰਦੇ ਹੁਣ ਕਹਿੰਦੇ ਤਾਂ ਆਪਾਂ ਸਾਰੀ ਬੱਚੇ ਵਿਖਾਉਣਾ ਤਾਂ ਵਿਖਾ ਦੇਣਾ ਚੋ ਗਏ ਆਪਾਂ।
ਹਾਂ, ਆ ਕੇ ਚੋਕੇ ਲੈ। ਨਹੀਂ ਨਹੀਂ, ਓਕੇ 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 ਆ, ਓਕੇ ਆ, ਕੋਈ ਨਹੀਂ।
ਦੁੱਧ ਚੋ ਕੇ
ਕੰਡੇ ਦਾ ਵੀ ਰੱਖ ਲਾਂਗੇ ਆਪਾਂ ਵੇ।
ਕਿਉਂਕਿ ਦੁੱਧ ਆਪਾਂ ਆਪਣੇ ਤੇ ਕਿਸੇ ਨੇ ਨਹੀਂ ਰਹਿਣਾ, ਅਗਲੇ
ਹੂੰ।
ਨਹੀਂ, ਆਪਾਂ ਕੰਡੇ ਨੂੰ ਰੱਖ ਲਾਂਗੇ।
ਨੇ ਆਪਦੀ ਟਾਈਮ ਤੋਂ ਟਾਈਮ ਵਿਹਲੀ ਕਰੇ, ਠੀਕ ਆ ਨਾ?
ਹਾਂ ਹਾਂ, ਕਰੇ।
ਸ਼ਾਮ ਨੂੰ 6 ਵਜੇ ਕਰੇ, 7 ਵਜੇ ਕਰੇ, ਉਸੇ ਟਾਈਮ ਅਗਲੇ ਦਿਨ ਤੜਕੇ 12 ਘੰਟਿਆਂ ਦਾ ਦੁੱਧ ਮਿਣ ਲੇ।
ਆਪਣੀਆਂ ਸਾਰੀਆਂ ਮੱਝਾਂ ਚੋ ਕੇ ਲਿਜਾਵੇ ਕੋਈ ਜਿੰਨਾ ਦੁੱਧ ਦੱਸਿਆ।
ਹਾਂ, ਸੂਈਆਂ।
ਹਾਂ, ਸੂਈਆਂ
6 ਤੋਂ 6 ਚੋਲੇ ਹੀ।
ਠੀਕ ਆ। ਲਓ ਵੀ ਸੱਜਣੋ, ਮੁੱਦਕੀ ਨਗਰ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਗਿੰਦੇ ਭਾਊ ਦਾ ਘਰ ਪੁੱਛ ਕੇ ਆ ਜਾਓ, ਖੇਤ ਦੇ ਵਿੱਚ ਘਰ ਆ।
ਸਾਰੇ ਥਾਂ ਇੱਕੋ ਜਿਹੇ ਦੀਆਂ।
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।